ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ। ਪ੍ਰਚਾਰ ਦੌਰਾਨ ਬਲਕੌਰ ਸਿੰਘ ਨੇ ਪੰਜਾਬ ਸਰਕਾਰ ਨੂੰ ਘੇਰਿਆ, ਕਿਹਾ ਕਿ ਸਿੱਧੂ ਦੇ ਕਤਲ ਦਾ ਇਨਸਾਫ ਨਹੀਂ ਦੇ ਸਕੀ ਪੰਜਾਬ ਸਰਕਾਰ, ਇਨਸਾਫ ਦਿਵਾਉਣ ਦਾ ਵਾਅਦਾ ਕਰਕੇ ਭੱਜੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜੋ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਪਰ ਇਸ ਦੌਰਾਨ ਨਿਸ਼ਾਨੇ ਵੀ ਮਾਨ ਸਰਕਾਰ ਦੇ ਉੱਤੇ ਸਾਧੇ ਗਏ ਨੇ। ਤਾਂ ਗਿੱਦੜਬਾਹਾ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਗਿੱਦੜਬਾਹਾ ਤੋਂ ਕਾਂਗਰਸ ਦੇ ਉਮੀਦਵਾਰ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ ਤੇ ਨਿਸ਼ਾਨੇ ਮਾਨ ਸਰਕਾਰ ਦੇ ਉੱਤੇ ਸਾਧੇ। ਸਿੱਧੂ ਦੇ ਕਤਲ ਦਾ ਇਨਸਾਫ ਅਜੇ ਤੱਕ ਮਾਨ ਸਰਕਾਰ ਨਹੀਂ ਦਵਾ ਸਕੀ, ਇਨਸਾਫ ਦਿਵਾਉਣ ਦਾ ਵਾਅਦਾ ਕਰਕੇ ਮੁੱਖ ਮੰਤਰੀ ਮਾਨ ਭੱਜੇ ਨੇ। ਤਾਂ ਇਹ ਇਲਜ਼ਾਮ ਵੀ ਬਲਕੌਰ ਸਿੰਘ ਦੇ ਵੱਲੋਂ ਲਗਾਏ ਗਏ।
ਇਹਦਾ ਮੈਨੂੰ ਘਰੇ ਆ ਕੇ ਸੀਐਮ ਸਾਹਿਬ ਇਹ ਗੱਲ ਕਹਿ ਕੇ ਗਏ ਵੀ ਮੈਨੂੰ ਪਤਾ ਕਿਹਨੇ ਕੰਮ ਕਰਾਇਆ ਇਹ। ਫਿਰ ਮੈਂ ਕਿਹਾ ਇਹ ਤਾਂ ਹੋਰ ਵੀ ਵਧੀਆ ਗੱਲ ਹੈ, ਜੇ ਤੁਸੀਂ ਖੁਦ ਹੀ ਜਾਣਦੇ ਹੋ ਫਿਰ ਤਾਂ ਮੈਨੂੰ ਕਹਿਣ ਦੀ ਵੀ ਲੋੜ ਨਹੀਂ। ਉਹ ਤੋਂ ਬਾਅਦ ਮਾਂ ਦੇ ਪੁੱਤ ਨੇ ਕਿਤੇ ਮੈਨੂੰ ਅੰਦਰ ਨਹੀਂ ਵੜਨ ਦਿੱਤਾ, ਗੱਲ ਕਰਨੀ ਤਾਂ ਦੂਰ ਦੀ ਗੱਲ ਹੈ। ਮੈਂ ਵਿਧਾਨ ਸਭਾ ਤੇ ਜਾ ਕੇ ਅੱਗੇ ਬੈਠ ਜਾਂਦਾ, ਮੈਨੂੰ ਵੀ ਲੱਗਿਆ ਵੀ ਵੀਹ ਪੱਚੀ ਐਮਐਲਏ ਤਾਂ ਮੇਰੇ ਪੁੱਤ ਦੇ ਨਾਲ ਦੇ ਕਲਾਕਾਰ ਹੀ ਹੈ, ਉਹ ਮੇਰੀ ਗੱਲ ਰੱਖਣਗੇ ਅੱਗੇ ਸੀਐਮ ਸਾਹਿਬ ਕੋਲੇ ਜਾ ਕੇ। ਪਰੰਤੂ ਕਿਸੇ ਐਮਐਲਏ ਨੇ ਆ ਤੁਹਾਡੇ ਬਠਿੰਡੇ ਕੋਲ ਦੇ ਨੇ, ਕੋਲ ਦੀ ਅੱਖ ਚਰਾ ਕੇ ਲਾਂਘੇ, ਫਤਿਹ ਦੀ ਸਾਂਝ ਪਾਉਣ ਦੀ ਵੀ ਜ਼ਰੂਰੀ ਨਹੀਂ ਮੰਨਿਆ ਵੀ ਸਾਡੇ ਪਿਓਆਂ ਵਰਗਾ ਸਾਡੇ ਬਜ਼ੁਰਗ ਹੈ, ਵੀ ਘੱਟੋ ਘੱਟ ਕੋਈ ਹੌਸਲਾ ਹੀ ਦੇ ਜਾਂਦੇ, ਦੋ ਮਿੰਟ ਕੋਲੇ ਬਹਿ ਕੇ ਹੀ ਚੱਲ ਜਾਂਦੇ। ਕਿਸੇ ਨੇ ਬੁਲਾਇਆ ਤੱਕ ਨਹੀਂ। ਪੱਚੀ ਫੁੱਟ ਦੀ ਦੂਰੀ ਤੇ ਸੀਐਮ ਸਾਹਿਬ ਬੈਠੇ ਰਹੇ, ਲਾਰਾ ਲਾਤਾ, ਕਹਿੰਦੇ ਜੀ ਵੀਹ ਤਰੀਕ ਨੂੰ ਤੁਹਾਨੂੰ ਸੀਐਮ ਸਾਹਿਬ ਤੋਂ ਟਾਈਮ ਲੈ ਕੇ ਦੇ ਦਿਆਂਗੇ, ਠਾਤਾ ਚਲੋ ਕੋਈ ਨਾ ਭਾਈ ਮਿਲਾ ਦੋਗੇ ਮਿਲਾ ਦਾਂਗੇ। ਮੁੜ ਕੇ ਫੋਨ ਤੱਕ ਨਹੀਂ ਕਿਸੇ ਦਾ ਆਇਆ। ਇਹਨਾਂ ਤੋਂ ਕੋਈ ਉਮੀਦ ਨਾ ਰੱਖੋ। ਆ ਤੁਹਾਡੇ ਸਾਹਮਣੇ ਬੀਜੇਪੀ ਹੈ, ਬੀਜੇਪੀ ਨੇ ਜਿਹੜਾ ਲਾਰੈਂਸ ਬਿਸ਼ਨੋਈ ਹੈ, ਤਿਹੱਤਰ ਪਰਚੇ ਉਹਦੇ ਉੱਤੇ, ਔਰ ਉਹਨੂੰ ਜਾ ਕੇ ਗੁਜਰਾਤ ਜਾ ਕੇ ਸੇਫ ਕਰ ਲਿਆ, ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦਾ। ਜੇ ਮੈਂ ਅਦਾਲਤ ਦੇ ਵਿੱਚ ਹਾਈ ਕੋਰਟ ਨੇ ਜਿਹੜੀ ਉਹਨੇ ਵੀਡੀਓ ਇੰਟਰਵਿਊ ਦਿੱਤੀ ਏਬੀਪੀ ਸਾਂਝਾ ਚੈਨਲ ਦੇ ਉੱਤੇ, ਉਹ ਇੰਟਰਵਿਊ ਨੂੰ ਮੇਰੇ ਕੇਸ ਦੇ ਨਾਲ ਨੱਥੀ ਨਹੀਂ ਕੀਤਾ ਜਦ ਤੱਕ ਮੈਂ ਹਾਈ ਕੋਰਟ 'ਚ ਜਾ ਕੇ ਪਟੀਸ਼ਨ ਨਹੀਂ ਪਾਈ। ਅਦਾਲਤ ਡੰਡਾ ਦਿੰਦੀ ਹੈ, ਥੋੜਾ ਬਹੁਤਾ ਐਕਸ਼ਨ ਕਰ ਲੈਂਦੇ, ਨਹੀਂ ਸਰਕਾਰ ਦਾ ਕੰਮ ਸੀਗਾ, ਸਰਕਾਰ ਦੇ ਖਿਲਾਫ ਦੋਸ਼ੀਆਂ ਦੇ ਕੇਸ ਚੱਲਣੇ ਆ ਤੇ ਸਾਰਾ ਕੰਮ ਇਹਨਾਂ ਨੇ ਠੱਪ ਕਰ ਰੱਖਿਆ। ਜੇ ਜਿੰਨਾ ਮੇਰਾ ਕੇਸ ਅੱਗੇ ਵਧਿਆ ਉਹ ਕੇਵਲ ਤੇ ਕੇਵਲ ਅਦਾਲਤਾਂ ਦੇ ਸਹਿਯੋਗ ਕਰਕੇ ਵਧਿਆ। ਅਦਾਲਤ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਿਲਕੁਲ ਨਿਭਾ ਰਹੀ ਹੈ, ਪਰੰਤੂ ਸਰਕਾਰ ਵੱਲੋਂ ਜਿੰਨੀ ਮੈਨੂੰ ਸਪੋਰਟ ਦੀ ਲੋੜ ਸੀ, ਜਿੰਨੀ ਇਨਵੈਸਟੀਗੇਸ਼ਨ ਦੀ ਲੋੜ ਸੀ, ਬਿਲਕੁਲ ਵੀ ਟਸ ਤੋਂ ਮਸ ਨਹੀਂ ਹੁੰਦੇ ਕਿਸੇ ਪਾਸੇ ਜਾ ਕੇ। ਤੁਹਾਡੇ ਚਰਨਾਂ 'ਚ ਇਹੀ ਬੇਨਤੀ ਕਰਨ ਆਇਆ ਵਾਰੀ-ਵਾਰੀ, ਪੂਰੀ ਸਿਹਤ ਵੀ ਠੀਕ ਨਹੀਂ, ਪਰੰਤੂ ਇੱਕ ਗੱਲ ਰੱਖਿਓ ਧਿਆਨ, ਤਾਂ ਆਪਾਂ ਲੀਡਰ ਨੂੰ ਮਜ਼ਬੂਤ ਕਰੀਏ ਤਾਂ ਉਹਨੂੰ ਇਹ ਨਾ ਲੱਗੇ ਵੀ ਸਾਨੂੰ ਗਲੀਆਂ 'ਚ ਜਾ ਕੇ ਵੋਟਾਂ ਮੰਗਣੀਆਂ ਪੈਣਗੀਆਂ। ਇਸ ਵਾਰ ਐਂ ਚਟਾਨ ਵਾਂਗੂ ਖੜ ਕੇ ਰਾਜਾ ਸਾਹਿਬ ਦੇ ਨਾਲ ਭੈਣ ਅਮਰਤਾ ਨੂੰ ਵੱਧ ਤੋਂ ਵੱਧ ਵੋਟ ਪਾਓ। ਨੰਬਰ ਇੱਕ ਤੇ ਹੀ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਤੇ ਨੰਬਰ ਇੱਕ ਤੇ ਹੀ ਤੁਸੀਂ ਲਿਆ ਦਿਓ ਐਤਕੀ। ਇਹੀ ਅਪੀਲ ਤੁਹਾਡੇ ਚਰਨਾਂ 'ਚ ਕਰਨ ਆਇਆ ਸੀ। ਮੈਨੂੰ ਘਰੇ ਆ ਕੇ ਸੀਐਮ ਸਾਹਿਬ ਇਹ ਗੱਲ।